ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਦਵਾਂਗੇ, ਕੈਨੇਡਾ ਵਿੱਚ 2026 ਤੋਂ ਆਟੋਮੈਟਿਕ ਟੈਕਸ ਫਾਈਲਿੰਗ ਸ਼ੁਰੂ ਹੋਵੇਗੀ। ਪ੍ਰਧਾਨ ਮੰਤਰੀ ਕਾਰਨੀ ਨੇ ਕੀਤਾ ਐਲਾਨ। ਘੱਟ ਆਮਦਨ ਵਾਲਿਆਂ ਲਈ ਇੱਕ ਵੱਡਾ ਫੈਸਲਾ। ਸਕੂਲ ਫੂਡ ਪ੍ਰੋਗਰਾਮ ਨੂੰ ਲੈ ਕੇ ਹੋਏ ਵਾਅਦੇ ਵਿੱਚ ਕਾਰਨੀ ਨੇ ਨਵੇਂ ਬਿਆਨ ਦਿੱਤੇ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੇ ਔਟਵਾ ਹਲਕੇ ਦੇ ਇੱਕ ਮਨੋਰੰਜਨ ਸਟੋਰ ਵਿੱਚ ਇੱਕ ਸਮਾਰੋਹ ਦੌਰਾਨ ਐਲਾਨ ਕੀਤਾ ਕਿ ਸਰਕਾਰ 2026 ਦੇ ਵਿੱਚ ਟੈਕਸ ਸਾਲ ਦੇ ਵਿੱਚ ਆਟੋਮੈਟਿਕ ਟੈਕਸ ਫਾਈਲਿੰਗ ਦੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਹੀ ਹੈ। ਇਸ ਯੋਜਨਾ ਤਹਿਤ ਘੱਟ ਆਮਦਨ ਵਾਲੇ ਲਗਭਗ 5.5 ਮਿਲੀਅਨ ਕੈਨੇਡੀਅਨ ਨਾਗਰਿਕਾਂ ਲਈ ਕੈਨੇਡਾ ਰੈਵਨਿਊ ਏਜੰਸੀ ਖੁਦ ਟੈਕਸ ਫਾਈਲਿੰਗ ਕਰੇਗੀ, ਤਾਂ ਜੋ ਉਹਨਾਂ ਨੂੰ ਸਰਕਾਰੀ ਲਾਭ ਹੋਵੇ ਅਤੇ ਬੈਨੀਫਿਟ ਸਮੇਂ ਤੇ ਸਿਰ ਮਿਲ ਸਕਣ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਇਹ ਕਦਮ ਉਹਨਾਂ ਲੋਕਾਂ ਲਈ ਲਿਆ ਗਿਆ ਹੈ ਜੋ ਆਮ ਤੌਰ ਤੇ ਟੈਕਸ ਫਾਈਲ ਕਰਨ ਲਈ ਅਸਮਰਥ ਜਾਂ ਫਿਰ ਨਹੀਂ ਕਰ ਸਕਦੇ ਨੇ ਤੇ ਉਹਨਾਂ ਲਈ ਇਹ ਉਹਨਾਂ ਵੱਲੋਂ ਹੀ ਕੀਤਾ ਜਾਏਗਾ। ਬਹੁਤ ਸਾਰੇ ਕੈਨੇਡੀਅਨ, ਖਾਸ ਕਰਕੇ ਘੱਟ ਆਮਦਨ ਵਾਲੇ, ਸਿਰਫ ਇਸ ਕਰਕੇ ਆਪਣੇ ਹੱਕ ਵਾਲੇ ਬੈਨੀਫਿਟ ਨਹੀਂ ਲੈ ਸਕਦੇ ਕਿਉਂਕਿ ਉਹ ਟੈਕਸ ਫਾਈਲ ਨਹੀਂ ਕਰ ਸਕਦੇ ਨੇ ਕਿ ਇਸ ਪ੍ਰਣਾਲੀ ਦੇ ਅਧੀਨ ਕਈ ਵਿਅਕਤੀ ਆਪਣੇ ਹੋਰ ਵਾਂਝਾ ਤੋਂ ਹੱਕਾਂ ਤੋਂ ਵਾਂਝਾ ਰਹਿ ਜਾਂਦੇ ਨੇ। ਇਸ ਆਟੋਮੈਟਿਕ ਪ੍ਰਕਿਰਿਆ ਦੁਆਰਾ ਲੋਕਾਂ ਨੂੰ Canadian Children Benefit, GST, HST ਵੱਲੋਂ ਕਈ ਹੋਰ ਸਹੂਲਤਾਂ ਦਿੱਤੀਆਂ ਜਾਣਗੀਆਂ। ਸਕੂਲ ਫੂਡ ਪ੍ਰੋਗਰਾਮ ਵਿੱਚ ਵੀ ਵਾਧਾ ਕੀਤਾ ਜਾਵੇਗਾ। ਇਸ ਇਲਾਕੇ ਦੇ ਵਿੱਚ ਨਾਲ ਹੀ ਕਾਰਨੀ ਨੇ ਨੈਸ਼ਨਲ ਸਕੂਲ ਫੂਡ ਪ੍ਰੋਗਰਾਮ ਨੂੰ ਲੈ ਕੇ ਆਪਣਾ ਵਾਅਦਾ ਦੁਹਰਾਇਆ। ਉਹਨਾਂ ਕਿਹਾ ਕਿ ਸਰਕਾਰ ਇਸ ਯੋਜਨਾ ਨੂੰ ਸਥਾਈ ਅਤੇ ਵਿਸਤਾਰਸ਼ੀਲ ਰੂਪ ਦੇ ਵਿੱਚ ਕੰਮ ਕਰ ਰਹੀ ਹੈ, ਜਿਸ ਤਹਿਤ ਕਰੀਬ 4 ਲੱਖ ਬੱਚਿਆਂ ਨੂੰ ਸਕੂਲਾਂ ਵਿੱਚ ਭੋਜਨ ਉਪਲਬਧ ਕਰਵਾਇਆ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਇਹ ਯੋਜਨਾ ਸਿਰਫ ਸ਼ੁਰੂਆਤ ਤੋਂ ਅਤੇ ਸਰਕਾਰ ਚਾਹੁੰਦੀ ਹੈ ਕਿ ਇਹ ਪ੍ਰੋਗਰਾਮ ਹਰ ਸੂਬੇ, ਟੈਰੀਟਰੀ ਅਤੇ ਇੰਡਸਟਰੀਜ਼ ਭਾਈਚਾਰੇ ਵਿੱਚ ਲਾਗੂ ਹੋਵੇ। ਉਹਨਾਂ ਵਾਅਦਾ ਕੀਤਾ ਕਿ ਫੈਡਰਲ ਸਰਕਾਰ ਇਹਨਾਂ ਭਾਈਵਾਲਾਂ ਨਾਲ ਰਲ ਕੇ ਕੰਮ ਕਰੇਗੀ ਤਾਂ ਜੋ ਉਹ ਬੱਚਿਆਂ ਨੂੰ ਭੁੱਖਾ ਨਾ ਰਹਿਣਾ ਪਵੇ ਅਤੇ ਪਰਿਵਾਰਾਂ ਲਈ ਹੋਰ ਸਹੂਲਤਾਂ ਦਿੱਤੀਆਂ ਜਾਣਗੀਆਂ, ਜਿਵੇਂ ਕਿ ਪ੍ਰਧਾਨ ਮੰਤਰੀ ਨੇ ਪਰਿਵਾਰਾਂ ਨੂੰ ਛੁੱਟੀਆਂ ਵਿੱਚ ਘੁੰਮਣ ਜਾਂ ਹੋਰ ਲਾਈਫਸਟਾਈਲ ਖਰਚਿਆਂ ਵਿੱਚ ਰਾਹਤ ਦੇਣ ਵਾਲੇ ਹੋਰ ਉਪਕਰਮਾਂ ਵਾਲੇ ਹੋਰ ਸੰਕੇਤ ਦਿੱਤੇ ਨੇ। ਉਹਨਾਂ ਕਿਹਾ ਕਿ ਸਰਕਾਰ ਅਜਿਹਾ ਕਦਮ ਚੱਕ ਰਹੀ ਹੈ ਜੋ ਪਰਿਵਾਰਾਂ ਦੀ ਆਰਥਿਕ ਸਥਿਤੀ ਮਜ਼ਬੂਤ ਕਰਨ ਵਿੱਚ ਮਦਦਗਾਰੀ ਸਾਬਤ ਹੋਵੇਗਾ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਕਾਰਨੀ ਵੱਲੋਂ ਕੀਤਾ ਗਏ ਆਟੋਮੈਟਿਕ ਟੈਕਸ ਫਾਈਲਿੰਗ ਦਾ ਐਲਾਨ ਘੱਟ ਆਮਦਨ ਵਾਲੇ ਕੈਨੇਡੀਅਨਸ ਲਈ ਵੱਡੀ ਰਾਹਤ ਲੈ ਕੇ ਆ ਰਿਹਾ ਹੈ। ਇਸ ਨਾਲ ਨਾ ਸਿਰਫ ਟੈਕਸ ਫਾਈਲਿੰਗ ਪ੍ਰਕਿਰਿਆ ਆਸਾਨ ਹੋਵੇਗੀ, ਸਗੋਂ ਲੋਕ ਆਪਣੇ ਹੱਕਾਂ ਵਾਲੀਆਂ ਸਰਕਾਰੀ ਸਹੂਲਤਾਂ ਦਾ ਵੀ ਲਾਭ ਉਠਾ ਸਕਣਗੇ ਤੇ ਸਕੂਲ ਫੂਡ ਪ੍ਰੋਗਰਾਮ ਦੇ ਪਰਿਵਾਰਕ ਮਦਦ ਵਾਲੇ ਕਦਮ ਭਵਿੱਖ ਵਿੱਚ ਇੱਕ ਸਮਾਜਿਕ ਤੰਦਰੁਸਤ ਨੀਤੀ ਵੱਲ ਇਸ਼ਾਰਾ ਕਰਦੇ ਹਨ।